ਹੈਂ?
ਹਾਂ, ਇੱਟਾਂ ਤੇ ਰੱਖ ਦੋ।
ਇਹਨੂੰ ਨਾ ਦੋ ਦੋ ਇੱਟਾਂ ਤੇ ਰੱਖ ਕੇ ਜਣੀ ਦੋ ਦੋ ਜਾਂ ਥੱਲੇ
ਘੜੇ ਦਾ ਇਹ ਮੂੰਹ ਜਿਹਾ ਉਧਰ ਹੀ ਮੇਰਾ। ਇੱਕ ਇੱਕ ਇੱਟ ਰੱਖ ਲਵੇ। ਥੱਲੇ ਵਿੱਚ ਗੱਤੇ।
ਹਾਂ ਉਹ ਸਾਰਾ ਥੱਲੇ 'ਚ ਹੀ ਸਵਾਹ ਸਵਾਹ ਨਿਕਲੀ ਜਾਇਆ ਕਰੂਗੀ ਆਪਣੇ ਆਪ ਹੀ।
ਹੂੰ, ਗਿੱਠੀ ਵਾਂਗੂ।
ਨਾਲੇ ਹੇਠੋਂ ਹਵਾ ਪਈ ਜਾਇਆ ਕਰੂਗੀ, ਜਾਂ ਥੋੜਾ ਉੱਚਾ ਹੋਊਗਾ ਹਵਾ ਵੱਧ ਵਲੂਗੀ, ਉਹ ਅੱਗ ਵੱਧ ਬਲੂਗੀ।
ਹੂੰ, ਏਦਾਂ ਨਾ ਕਰ ਲੈਨੇ ਆ ਅੰਦਰ ਨੂੰ ਹਨਾ।
ਹੁਣ ਇਹਨੂੰ ਐਂ ਕਰ ਹੋਣਾ, ਐਂ ਐਂ ਕਰ ਹੋਣਾ, ਉੱਤੇ ਥੋੜਾ ਜਿਹਾ ਉਹ ਰੱਖ ਕੇ ਨਾ ਇਹਦੇ ਤੇ ਉਹ ਰੱਖ ਦਾਂਗੇ ਗੈਸ ਦਾ, ਗੈਸ ਦਾ ਐਕਸਟਰਾ ਉਹ ਹੁੰਦਾ ਨੀ ਸਕੰਜਾ ਜਿਹਾ ਗੈਸ ਵਾਲਾ, ਫਿਰ ਐਂ ਰੱਖ ਦਾਂਗੇ, ਫਿਰ ਹੇਠਾਂ 'ਚ ਨਿਕਲੀ ਜਾਊਗਾ, ਇਹ ਸੋਹਣਾ ਬਣ ਜੂ।
ਹੂੰ, ਕਰਨਾ ਹੈ ਜੇ ਅੰਦਰ ਨੂੰ। ਚੁੱਲ੍ਹਾ ਪੁਰਾਣਾ। ਹਾਂ। ਹੂੰ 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 ਉਤਲਾ।
ਬੇਬੇ ਤੈਨੂੰ ਚਾਅ ਚੜਿਆ, ਤੂੰ ਇੰਨਾ ਕੁਛ ਬਣਾਇਆ।
ਅੰਦਰ ਨੂੰ ਮੋੜ ਦੂੰ। ਹੈਨਾ।
ਉਹ ਕਿੱਥੇ ਗਈ? ਇੱਕ ਹੋਰ ਬਣਾਈ ਪਾਥੀ ਜੀ।
ਉਹ ਦੇਖ, ਉਹ ਦੇ ਤੂੰ ਕਾਲਾ ਝੋਟਾ ਬਿੱਲਾ ਚੜਦਾ ਜਾਂ ਘੁਲਦਾ ਆ ਨਾ।
ਆਹ ਹਾਂ, ਆ ਵੀ ਸੋਹਣੀ ਆ। ਉਹ ਮੈਨੂੰ ਮਿਲਿਆ,
ਹੁੰਦਾ ਐਡਾ ਐਡਾ ਪੰਜਾ। ਮੈਂ ਕਿਹਾ ਜਿੰਦੇ ਦੋ ਨੇ ਵੀ ਕੁੱਤਾ ਕਿੱਥੋਂ ਆ ਗਿਆ।
ਐਡਾ ਮੂੰਹ ਆ ਉਹਦਾ, ਮੈਨੂੰ ਇੱਥੇ ਆਉਂਦੀ ਨੂੰ ਮਿਲਿਆ ਬੰਤੀ ਵੀਰੇ ਉਹਨਾਂ ਦੇ ਘਰ ਕੋਲੇ।
ਹੁਣ ਮੈਂ ਤਾਂ ਆਲੇ ਦੁਆਲੇ ਇੱਟਾਂ ਲਾ ਕੇ ਤੇ ਤਗਾਰੀ ਮੁੱਧੀ ਮਾਰਦੀ ਆ।
ਬੇਬੇ ਨੂੰ ਸ਼ੌਂਕ ਚੜਿਆ ਉਹ ਬਣਾਉਣ ਦਾ ਚੁੱਲ੍ਹੇ ਤੇ ਤਿੰਨ ਬਣਾਏ ਢਾਈ।
ਤਿੰਨ, ਦੋ ਤਿੰਨ ਹੋ ਗਏ
ਆਹ ਆਹ ਨਾ ਕਰੀ ਬੰਦ ਨਾ ਬੇਬੇ ਕਰੀ, ਇਹਦਾ ਗਲਾ ਜਿਹਾ।
ਬਸ ਠੀਕ ਆ ਇਹ। ਆ ਲੱਗੀ ਸੀ ਹੁਣ ਮੈਂ ਤਾਂ ਲਾਉਣ।
ਹੂੰ, ਐ ਉੱਤੇ ਉੱਚਾ ਰੱਖਾਂਗੇ।
ਹਾਂ, ਨਾ ਉੱਚੀ ਉਹ ਨਹੀਂ ਫਿਰ ਜਿੰਨੀ ਮਰਜ਼ੀ ਅਹ, ਪਈ ਡੰਗਾਈ ਰਹੇ।
ਹਾਂ।
ਨਹੀਂ ਤਾਂ ਮੈਨੇ ਨਹੀਂ ਚੱਕ ਦੇਣੀ ਸੀ ਹੁਣ ਹੋਰ।
ਨਹੀਂ, ਇਹਨੂੰ ਉੱਚਾ ਕਰ ਲਾ, ਕੋਈ ਚੱਕਰ ਹੀ ਨਹੀਂਗਾ।
ਨਾ ਸੇਕ ਹੋ। ਹੂੰ, ਨਾ ਸਵਾਹ ਨਿਕਲੀ ਜਾਊ।
ਹੂੰ, ਸਵਾਹ ਨਿਕਲੀ ਜਾਊਗੀ।
ਠੀਕ ਆ। ਹੂੰ, ਵਧੀਆ।
ਇਹਦੇ ਤੇ ਲਾਉਣੇ ਆ ਉਹ ਕੀਲ, ਜਿਹੜਾ ਕੀਲ ਲੱਭਿਆ।
ਕਿਹੜਾ?
ਇੰਨਾ ਕੁ ਚੱਕ ਕੇ ਨਾ, ਇੰਨਾ ਕੁ ਕੀਲ ਲਾ ਕੇ ਫੇਰ ਐਂ ਕਰਾਂਗੇ, ਫਿਰ ਉਹ ਟਿਕਿਆ ਰਹੂ ਕੀਲ ਦੇ ਨਾਲ ਇੱਥੇ। ਫਿਰ ਉਹ ਜਿੰਨਾ ਕੁ ਗੋਲ ਹੋਊਗਾ ਇੰਨੇ ਨਾਲ ਹੀ ਮੋੜ ਕੇ ਉਹ ਜਿੰਨਾ ਉਨਾ ਕਰ ਦਾਂਗੇ।
ਨਹੀਂ, ਬੜਾ ਤਾਂ ਨਹੀਂ।
ਨਹੀਂ ਨਹੀਂ, ਠੀਕ ਆ, ਉੱਤੋਂ ਬੰਦ ਕਰ ਦਾਂਗੇ।
ਨਹੀਂ ਬੜਾ ਨਹੀਂ। ਬੜਾ ਨਹੀਂ, ਠੀਕ ਆ। ਹੂੰ, ਉੱਤੋਂ ਤਾਂ ਐ ਨੂੰ ਕਰ ਦਾਂਗੇ ਮਾੜਾ ਮਾੜਾ।
ਠੀਕ ਆ। ਹੂੰ, ਆਹੋ ਠੀਕ ਆ, ਵਧੀਆ ਵਾ।
ਘੜਾ ਲੱਭ ਗਿਆ ਇੱਥੇ ਮੈਨੂੰ।
ਨਲਾ ਦਾਂ ਡੇਜੀ ਨੂੰ?
ਬਣਾ ਦੇ ਨਾ।
ਸਾਗ ਤਾਂ ਹੁਣ ਬਣ ਗਿਆ। ਨਹੀਂ ਸੱਚ, ਆਪਾਂ ਜਾਣਾ ਵੀ ਆ।
ਜਾਣਾ ਕੱਲ। ਹਾਂ, ਜਾਣਾ।
ਨਹੀਂ ਚਲੇ ਜਾਣੇ, ਫਿਰ ਕੱਲ ਨਲਾ ਦਾਂਗੇ ਸਵੇਰੇ ਸਾਜਰੇ।
ਆਹੋ, ਚੱਲ ਫਿਰ ਜਾਏ ਆਉਂਦੇ ਹਾਂ।
ਚੱਲ ਛੱਡ ਬੇਬੇ ਦਾ ਖਹਿੜਾ, ਚੱਲੀਏ। ਦੇਖ ਬਹੂ, ਉਹਨੂੰ ਲੱਗਦਾ ਵੀ ਮੈਂ ਚਲੀ ਗਈ, ਗੁੱਸਾ ਕੱਢਦੀ ਆ।